ਲੋ ਅਸੀਂ ਜਿਹੜਾ ਸਟਰੀਟ ਕ੍ਰਾਈਮ ਹੈ ਉਹਨੂੰ ਬੜੀ ਅ ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟਿਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਆ ਆਮ ਬੰਦਾ ਜਿਹੜਾ ਲੋਕਲ ਲੋਕ ਨੇ ਉਹ ਅਫੈਕਟ ਹੁੰਦੇ ਛੋਟੀ ਚੋਰੀ ਦਾ ਜਾਂ ਛੋਟੀ ਸੈਟਿੰਗ ਦਾ ਜੋ ਸਟਰੀਟ ਕ੍ਰਾਈਮ ਦਾ ਮੇਨ ਛੋਟੇ ਕ੍ਰਾਈਮ ਮੰਨੇ ਜਾਂਦੇ ਆ ਉਹਦੇ ਤੇ ਬਹੁਤ ਅਸੀਂ ਸੈਂਸਿਟਿਵਲੀ ਕੰਮ ਕਰੀਦਾ ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਦਾ ਉਹਨੂੰ ਕਾਫੀ ਮੁਸ਼ਕਲ ਆਉਂਦੀ ਆ ਫਿਰ ਉਹ ਟੋਟਲ ਜਿਹੜਾ ਇਹਦੇ ਸਾਰੇ ਸਾਡੇ ਥਾਣਿਆਂ ਨੇ ਲਾ ਕੇ ਅੱਜ 53 ਵਹੀਕਲ ਜਿਹੜੇ 53 ਵਹੀਕਲ ਉਹ ਸਟੋਲਨ ਜਿਹੜੇ ਆ ਰਿਕਵਰ ਕੀਤੇ ਆ ਜਿਨ੍ਹਾਂ ਚ 26 ਐਕਟਿਵਾ ਨੇ 22 ਮੋਟਰਸਾਈਕਲ ਨੇ ਦੋ ਕਾਰਾਂ ਨੇ ਦੋ ਟਰੱਕ ਨੇ ਤੇ ਇੱਕ ਸਕੂਟਰ ਹੈ। ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਇਹਦਾ ਜ਼ੋਨ 1 ਹੈ ਜਿਸ ਚ ਸੀ ਡਿਵੀਜ਼ਨ اسلامਾਬਾਦ ਗੇਟ ਹਕੀਮਾ ਤੇ ਈ ਡਿਵੀਜ਼ਨ ਰਣਪਿੰਡਾ ਉਹਨਾਂ ਦੇ 21 ਜਿਹੜੇ ਆਟੋਮੋਬਾਈਲਸ ਨੇ ਰਿਕਵਰ ਹੋਏ ਆ 16 ਐਕਟਿਵ ਆ 5 ਮੋਟਰਸਾਈਕਲ ਜ਼ੋਨ 2 ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਨਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ ਉਹਦੇ ਚ 5 ਵਹੀਕਲ ਬ੍ਰਾਮਦ ਹੋਏ ਨੇ 3 ਐਕਟਿਵ ਆ 1 ਕਾਰ 1 ਮੋਟਰਸਾਈਕਲ ਔਰ ਜ਼ੋਨ 3 ਜਿਹੜਾ ਉਹਦੇ ਵਿੱਚ A ਡਿਵੀਜ਼ਨ B ਡਿਵੀਜ਼ਨ ਮਕਬੂਲਪੁਰਾ ਤੇ ਬੱਲਾ ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ 27 ਵहां ਜਿਹੜੇ ਨੇ ਉਹ ਰਿਕਵਰ ਕੀਤੇ ਐ 16 ਮੋਟਰਸਾਈਕਲ ਨੇ ਸੱਤ ਐਕਟਿਵ ਐ ਇੱਕ ਸਕੂਟਰ ਐ ਇੱਕ ਕਾਰ ਐ ਦੋ ਟਰੱਕ ਨੇ ਸੋ ਮੈਂ ਸਾਰੀ ਜਿਹੜੀ ਟੀਮ ਐ ਉਹਦੇ ਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ ਆਲਮ ਜੀ ਡੀਸੀਪੀ ਸਾਡੇ ਲੌਂਡ ਆਰਡਰ ਔਰ ਰਿਸ਼ਪੋਲਾ ਜੀ ਔਰ ਸਾਰੇ ਜਿਹੜੇ ਜ਼ੋਨਲ ਅਫਸਰ ਨੇ ਸਬਡਿਵੀਜ਼ਨ ਅਫਸਰ ਨੇ ਐਸੀਪੀ ਸਹਿਬਾਨ ਔਰ ਕਮਲਜੀਤ ਜੀ ਸਾਡੇ ਐਸੀਪੀ ਜਿਹੜੇ ਹੈੱਡਕੁਆਟਰ ਨੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ ਹੁਣ ਨੈਕਸਟ ਸਟੈਪ ਜਿਹੜਾ ਇਹਦੇ ਵਿੱਚ ਅਸੀਂ ਕਰਨਾ ਹੈ ਪਹਿਲਾਂ ਤੁਹਾਨੂੰ ਯਾਦ ਆ 100 ਆਪਾਂ ਰਿਕਵਰ ਕੀਤੇ ਸੀ ਸੋ ਇਹ 53 ਨੇ ਇਹਨਾਂ ਦਾ ਇਮੀਡੀਏਟਲੀ ਸਪੋਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਜ਼ ਸੋ ਥੈਟ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਦਾ ਇਮੀਡੀਏਟਲੀ ਰੀਕੂਪ ਹੋਵੇ ਕਿ ਕਿਨੇ ਲੋਕ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ ਅਲੱਗ-ਅਲੱਗ ਜਿਹੜੇ ਲੋਕ ਗ੍ਰਿਫਤਾਰ ਹੋਏ ਨੇ ਇਹਦੇ ਵਿੱਚ ਐਗਜ਼ੈਕਟ ਮੇਰੇ ਕੋਲ ਫਿਗਰ ਨਹੀਂ ਹੈਗੀ ਬਟ ਜੇ ਐਫ ਆਈ ਆਰਾਂ ਦੇਖੀਏ ਤੇ ਟੋਟਲ ਐਫ ਆਈ ਆਰ ਜਿਹੜੀਆਂ ਹੈਗੀਆਂ 20 ਨੇ 20 ਐਫ ਆਈ ਆਰਾਂ ਦੇ ਵਿੱਚ 53 ਵਹੀਕਲ ਜਿਹੜੇ ਫੜੇ ਗਏ ਨੇ ਉਹਨਾਂ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਥਾਣੇ ਦਾ ਬ੍ਰੇਕਅਪ ਉਹ ਜ਼ੋਨ ਦਾ ਬ੍ਰੇਕਅਪ ਉਸ ਤਰ੍ਹਾਂ ਹੈਗਾ ਔਰ ਇਸ ਤੋਂ ਇਲਾਵਾ ਵੀ ਜਿਹੜਾ ਸਾਡਾ ਆਨ ਗoing ਸਿਸਟਮ ਹੈਗਾ ਉਹਦੇ ਚੋਂ ਅਸੀਂ ਜਿਹੜੇ ਸਾਡੇ ਲੀਗਲ ਪ੍ਰੋਸੀਜਰ ਹੈ ਥਾਣੇ ਦੇ ਬਾਹਰ ਜਿਹੜੇ ਵਹੀਕਲ ਖੜੇ ਨੇ ਰਾਣੇ ਉਹਨਾਂ ਦਾ ਵੀ ਸਾਰਾ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਅਸੀਂ ਕਮੇਟੀ ਬਣਾਈ ਹੈ ਉਹ ਜਲਦੀ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਦੀ ਵੀ ਡਿਸਪੋਜ਼ਲ ਕਰਾਂਗੇ ਸੋ ਦਾ ਜਿਹੜੀ ਮਾਲ ਮੁਕੱਦਮਾ ਇੰਨਾ ਜਿਆਦਾ ਖੜਾ ਹੈ ਜਿਸ ਦੇ ਨਾਲ ਕਿ ਕਾਫੀ ਪ੍ਰੋਬਲਮ ਆਉਂਦੀ ਔਰ ਅੱਛਾ ਇੱਕ ਉਹਦਾ ਨਈ ਪ੍ਰਭਾਵ ਜਾਂਦਾ ਉਹ ਵੀ ਅਸੀਂ ਜਲਦੀ ਕਰਵਾ ਸਰ ਇਹ ਸਾਰੇ ਅੰਮ੍ਰਿਤਸਰ ਦੀ ਜੋ ਦੀ ਹੋਏ ਸੀ ਹਾਂਜੀ ਅੰਮ੍ਰਿਤਸਰ ਦੀਆਂ ਐਫ ਆਈ ਆਰ ਆਂ ਜੀ ਮੈਂ ਜਿਹੜੇ ਜਿਹੇ ਥਾਣੇ ਤੁਹਾਨੂੰ ਦੱਸਿਆ ਹੈ ਸੀ ਡਿਵੀਜ਼ਨ ਇਸਲਾਮਾਬਾਦ ਜੇਟ ਕੀਮਾ ਡੀ ਡਿਵੀਜ਼ਨ ਈ ਡਿਵੀਜ਼ਨ ਸਿਵਲ ਲਾਈਨ ਕੰਟੋਨਮੈਂਟ ਏ ਬੀ ਰੀਵੀਜ਼ਨ ਦੋਨੋਂ ਮਕਬੂਲਪੁਰਾ ਬੱਲਾ ਦੇਖੋ ਬੇਸਿਕਲੀ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜਾ ਸਟਰੀਟ ਕਰਾਈਮ ਹੈ ਉਹਦੇ ਵਿੱਚ ਜਿਹੜਾ ਪੈਡੀ ਕ੍ਰਿਮੀਨਲ ਹੋ ਇਨਵੋਲਡ ਹੁੰਦਾ ਉਹ ਜਲਦੀ ਤੋਂ ਜਲਦੀ ਉਹਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇਹਨੂੰ ਜਲਦੀ ਵੇਚ ਕੇ ਜਾਂ ਇਵਨ ਕਬਾੜੀਆਂ ਕੋਲ ਚਲੇ ਜਾਂਦੇ ਡਿਸਮੈਂਟਲ ਕਰਕੇ ਪਾਰਟਸ ਜੋ ਵੀ ਪੈਸੇ ਮਿਲ ਸਕਣ ਉਹਦੀ ਲਾਲਚ ਵਾਸਤੇ ਹੀ ਕੀਤਾ ਜਾਂਦਾ ਹੈ ਕਾਫੀ ਮਹਿੰਗਾ ਹੁੰਦਾ ਕਿਉਂਕਿ ਆਮ ਮਰਦ ਜੀ ਹਾਂਜੀ ਬਿਲਕੁਲ ਉਹ ਮੈਂ ਉਹੀ ਸਮਝਦਾ ਕਿ ਬੰਦਾ ਇਹ ਮੋਬਾਈਲ ਹੋ ਜਾਂਦਾ ਜੀ ਉਸੇ ਕਰਕੇ ਨੂੰ ਅਸੀਂ ਬਹੁਤ ਮੈਂ ਫੋਕਸ ਦਿੰਨਾ ਹਾਲਾ ਕਿ ਆਮ ਲੋਕ ਇਹਨੂੰ ਇਸ ਤਰ੍ਹਾਂ ਸਮਝ ਜਾ ਸਕਦੇ ਨੇ ਵੀ ਇਹ ਨਾਰਮਲ ਕਰਾਇਮ ਹੋਇਆ ਜੀ ਚਲੋ ਕੱਲ ਦਾ ਵੱਡੇ ਸ਼ਾਇਦ ਬਟ ਇਹਨੂੰ ਅਸੀਂ ਫੋਕਸ ਰੱਖਦੇ ਹਾਂ ਹਮੇਸ਼ਾ ਸੋ ਦੈਟ ਸੈਟਰਡੇ ਆ ਕਾਮਨ ਮੈਨ ਨੂੰ ਅਸੀਂ ਟਾਈਮ ਟੂ ਟਾਈਮ ਰੀਲੀਜ਼ ਦੇ ਸਕਦੇ ਇਹ ਲੈਣਾ ਹੋਵੇ ਇੱਥੇ ਆ ਕੇ ਲੈ ਸਕਦੇ ਤੇ ਅੱਜ ਨਹੀਂ ਉਸ ਪੁਰਦਾਰੀ ਕਰਾਉਣੀ ਪੈਂਦੀ ਲੀਗਲ ਉਹ ਥਾਣੇ ਵਾਲੇ ਦੇ ਦੇਣਗੇ ਜੀ ਵਿਦਨ ਡੀਸੀਪੀ ਸਿਟੀ ਸਾਹਿਬ ਨੇ ਮੈਨੂੰ ਦੱਸਿਆ ਵੀ ਫਰਡੇ ਜਾਂ ਸੈਟਰਡੇ ਤੱਕ ਸਾਰੇ ਵਾਪਸ ਹੋ ਜਾਣਾ ਸਰ ਇਹ ਜਿਹੜੇ ਹੱਗੇ ਹੋ ਵੀ ਬਹੁਤ ਸਾਰੇ ਚੋਰੀ ਹੋਏ ਨੇ ਹਾਲੇ ਕਿਤੀ ਬਹੁਤ ਜ਼ਿਆਦਾ ਹੈ ਉਹਨਾਂ ਬਾਰੇ ਉਹਦੇ ਵੀ ਹੁਣ ਲੱਗੇ ਹੋਏ ਆਂ ਜੀ ਇਦਾਂ ਹੀ ਗੈਨ ਕੋ ਪਤਾ ਕੀ ਹੁੰਦਾ ਜੀ ਸਾਡਾ ਕੰਮ ਹੈ ਪ੍ਰੀਵੈਂਟ ਕਰਨਾ ਡਿਟੈਕਟ ਕਰਨਾ ਰੋਵੈਂਸ਼ਨ ਚ ਵੀ ਅਸੀਂ ਲੱਗੇ ਰਹਿੰਦੇ ਆਂ ਇਹ ਜਿਹੜੀ ਮੋਬਾਈਲ ਪੈਟਰੋਲਿੰਗ ਹੈ ਸਾਡੀ ਪੀਸੀਆਰ ਹੈ ਸਾਡੀ ਥਾਣੇ ਦੀ ਟੈਕਿੰਗ ਉਹਦੇ ਚ ਵੀ ਸਾਰਾ ਇਹ ਪ੍ਰੀਵੈਂਟ ਹੀ ਹੁੰਦਾ ਕਿ ਮਾੜਾ ਬੰਦਾ ਨਹੀਂ ਕਰਦਾ ਤੇ ਜੇ ਬਾਈਚਾਂਸ ਚੋਰੀ ਹੋ ਗਈ ਇਹ ਸਾਡਾ ਨੈਕਸਟ ਸਟੈਪ ਆ ਜਾਂਦਾ ਡਿਟੈਕਸ਼ਨ ਦਾ ਕੁਝ ਟੈਕ ਚੰਗਾ ਬੜਾ ਚਾਹੀਦਾ ਇਹ ਨੂੰ ਮੁੰਨਾ ਸਰ ਮੈਟਰਮ ਟੋਰੀ ਦੇ ਵਿੱਚ ਵੇਖਿਆ ਜਾਂਦਾ ਸਪਲੈਂਡਰ ਤੇ ਐਕਟਿਵਾ ਨੂੰ ਵੀ ਜੋ ਟਾਰਗੇਟ ਕਰਦੇ ਕੀ ਕਾਰਨ ਹੈ ਵੀ 3 ਪਹੀਏ 2 ਵੇ ਜਿਆਦਾ ਦੇਖੋ ਜਿਹੜੀ ਬਿਲਕੁਲ ਸਿੰਪਲ ਗੱਲ ਹੈ ਤੁਹਾਨੂੰ ਪਤਾ ਪ੍ਰਿਫਰਡ ਜਿਹੜਾ ਆਟੋਮੋਬਾਈਲ ਹੁੰਦਾ ਉਹ ਆਪਾਂ ਵਿਕਦਾ ਵੀ ਜਿਆਦਾ ਤੇ ਚੋਰੀ ਵੀ ਜਿਆਦਾ ਹੋਈ ਹੁੰਦਾ ਸਰ ਜਿਹੜੇ ਓਨਰ ਹੁੰਦੇ ਨੇ ਸਰ ਪੁਲਿਸ ਦੇ ਲੈਣ ਦਾ ਵੀ ਕੋਸ਼ਿਸ਼ ਕਰਦੇ ਤਾਂ ਵੀ ਨਮਾ ਟਾਈਮ ਲੱਗਦਾ ਉਹਨਾਂ ਨੂੰ ਕਿ ਕਾਪੀ ਕਰੀਆ ਜਾਂ ਨਹੀਂ ਭਾਜੀ ਬਿਲਕੁਲ ਕਰਾਵਾਂਗੇ ਇਹੀ ਮੈਂ ਤੁਹਾਨੂੰ ਬੇਨਤੀ ਕੀਤੀ ਆ ਕਿ ਮੈਂ ਅਸੀਂ ਉਹਨਾਂ ਨੂੰ ਰਿਸਟ ਕਰਾ ਕੇ ਤੇ ਵੀ ਆ ਵਾਂਟਿੰਗ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਹੈਂਡਓਵਰ ਕਰ ਦਈਏ ਤਾਂ ਕਿ ਅਗਲੇ ਨੂੰ ਮਹਿਨਤਾ ਤਾਂ ਆਏ ਜਦੋਂ ਸਵਾਰੀ ਵਾਪਸ ਉਹਦੇ ਕੋਲ ਆ ਜਾਂਦੀ ਹੈ ਦੂਸਰਾ ਜਿਹੜੀਆਂ ਈਮੇਲਸ ਨੇ ਅੱਜ ਤੱਕ ਦੇਖੂਆਂ ਉਹ ਚੱਲ ਰਹੇ ਆ ਜੀ ਕੰਮ ਬੜਾ ਜਲਦੀ ਵੀ ਵਿਲ ਹਾਵ ਐ ਗੁੱਡ ਦਿਸ ਥਿੰਗ ਉੱਚ ਕਾਫੀ ਅਸੀਂ ਸੈਂਟਰਲ ਏਜੰਸੀਸ ਦੀ ਸੈਂਟਰਲ ਗਰੁੱਪਸ ਜਿਹੜੇ ਬਣੇ ਹੋਏ ਉਹਨਾਂ ਤੇ ਵੀ ਜ਼ੋਰ ਦੇ ਰਹੇ ਸ਼ੋਕਲ ਸਾਡੀ ਜਾ ਕੇ ਬਾਹਰ ਦੇਖੋ ਭਜੀ ਕੁਝ ਨਹੀਂ ਕੈਸਾ ਵੇ ਤੁਹਾਨੂੰ ਪਤਾ ਪਹਿਲਾਂ ਜਿਹੜਾ ਆਪਣਾ ਹੈਗਾ ਪ੍ਰੀਵੀਅਸ ਰਿਕਾਰਡ ਉਹ ਤਾਂ ਆਪਣੇ ਲੋਕਲ ਬੱਚੇ ਹੀ ਇਨਵੋਲਡ ਨਿਕਲੇ ਸੀਗੇ ਤੋਂ ਆਪਾਂ ਇਹਨੂੰ ਸਾਰੇ ਦੇਖ ਰਹੇ ਹਾਂ ਬਿਕੋਜ਼ 올 ਇੰਡੀਆ ਲੈਵਲ ਤੇ ਇਹ ਦੇਖਿਆ ਜਾ ਰਿਹਾ ਹੈ ਤੁਹਾਨੂੰ ਪਤਾ ਦਿੱਲੀ ਗੁਰੂਗ੍ਰਾਮ ਉਥੇ ਏਰੀਆ ਵਿੱਚ ਬਹੁਤ ਜ਼ਿਆਦਾ ਆਪਣੇ ਤੋਂ ਪਹਿਲਾਂ ਇਰੈਗੂਲਰ ਫੀਚਰ ਜਿਹੜਿਆ ਬਣਿਆ ਹੋਇਆ ਉਹ ਵੀ ਸਾਰੇ ਲੱਗੇ ਹੋਏ ਨੇ 올 ਏਜੰਸੀਜ਼ ਦਾ ਵਰਕਿੰਗ ਅਸੀਂ ਉਹਦੇ ਚ ਸਾਡੇ ACP ਨਾਰਥ ਬੋਲਾ ਜੀ ਹੀ ਇਜ਼ ਆਲਸੋ ਪਾਰਟ ਆਫ ਥੈਟ ਗਰੁੱਪ ਉਹ ਟਾਈਮ ਟੂ ਟਾਈਮ ਇਨਫੋਰਮੇਸ਼ਨ ਸ਼ੇਅਰ ਕਰਦੇ ਰਹਿੰਦੇ ਨੇ ਤੇ ਉਹਦੇ ਤੇ ਐਵਰੀਬਾਡੀ ਇਜ਼ ਵਰਕਿੰਗ ਵੈਰੀ ਹਾਰਡ ਪਰ ਕੀ ਹੁੰਦਾ ਕਿ VPN ਤੇ ਡਾਰਕ ਨੈਟ ਦੇ ਵਿੱਚ ਕਿਉਂਕਿ ਫੋਰਨ ਬੇਸ ਸਾਰੇ ਪਲੈਟਫਾਰਮਸ ਨੇ ਉਹ ਟਾਈਮ ਵੀ ਲੱਗਦਾ ਤੇ ਕੁਝ ਇਨਫੋਰਮੇਸ਼ਨ ਇੰਨੀ ਜਲਦੀ ਆਉਂਦੀ ਵੀ ਨਹੀਂ ਤੇ ਮੰਨਦਾ ਉਹਤੇ ਉਹਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ ਅਜੇ ਤੱਕ ਅਸੀਂ ਜਿਹੜਾ ਇੰਟਰਪੋਲ ਨੂੰ ਵੀ ਥਰੂ ਭਾਰਤ ਕੋਟਲ ਇੱਕ ਹੈਗਾ ਸਾਡਾ ਉਹ ਵੀ ਆ サイਬਰ ਵਾਲਾ ਨੇ ਉਹਦੇ ਤੇ ਵੀ ਇਹਨੂੰ ਅਸੀਂ ਰਿਕੁਐਸਟ ਪੇਚੀ ਦਿੱਤੀ ਹੈ। ਜਿਹੜੇ ਥ੍ਰੈਟ ਨੂੰ ਲਿਖਿਆ ਉਹ ਪੰਜਾਂ ਵਾਰ ਜਿਹੜੇ ਬ੍ਰਾਹਮਣ ਕੀਤੇ ਆ ਇਸ ਤੋਂ ਇਲਾਵਾ ਬਹੁਤ ਸਾਰੇ ਥਾਣਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਅਸੀ ਲੱਗ ਸਭੀ ਬ੍ਰਾਹਮਣ ਹੁੰਦੇ ਨੇ ਪਰ ਇਹ ਰਹਿੰਦੇ ਨੇ ਉਹ ਲੈਣੇ ਨਹੀਂ ਹੁੰਦੇ ਜਾਂ ਕਿਤੇ ਵਰਤੇ ਤੇ ਉਹਨਾਂ ਲਈ ਵੀ ਕੁਝ ਕੁ ਥਾਣਿਆਂ ਦੀ ਜਗ੍ਹਾ ਵੀ ਇਹ ਕਿਸ਼ੇ ਪ੍ਰੋਸੈਸ ਸ਼ੁਰੂ ਕੀਤੀ ਗਈ ਕਾਲੀ ਕੀਤੀ। ਨੂੰ ਅਸੀਂ ਤਾਂ ਹੀ ਮੈਂ ਬੇਨਤੀ ਕੀਤੀ ਹੈ ਜੀ ਉਹ ਅਸੀਂ ਅਲੱਗ ਕਰ ਰਹੀ ਰਹੇ ਹਾਂ ਡਿਸਪੋਜ਼ਲ ਆਫ ਕੇਸ ਪ੍ਰੋਪਰਟੀ ਜਿਹੜੇ ਸਾਡੇ ਕੇਸ ਪ੍ਰੋਪਰਟੀ ਥਾਣੇ ਚ ਪਈ ਹੈ ਉਹਨੂੰ ਅਸੀਂ ਕਿਸ ਤਰ੍ਹਾਂ ਲੋਜ਼ ਉਹ ਲੀਗਲ ਪ੍ਰੋਸੈਸ ਥੋੜਾ ਲੰਮਾ ਹੁੰਦਾ ਹੈ ਉਹਦੀ ਕਿਦਾਂ ਆਪਸ਼ਨ ਹੋਣੀ ਹੈ ਕੀ ਹੋਣਾ ਉਹ ਸਾਰਾ ਇਟ ਇਜ਼ ਆਲਰੇਡੀ ਇਨ ਦੀ ਪ੍ਰੋਸੈਸ ਪੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਇੱਕ ਕਮੇਟੀ ਬਣੀ ਹੋਈ ਹੈ ਦੇ ਆਰ ਆਲਰੇਡੀ ਪ੍ਰੋਸੈਸਿੰਗ ਸਰ ਜੀ ਸਰ ਸਾਈਬਰ ਸਰ ਇਹ ਉਹ ਇਸ ਮਾਮਲੇ ਦੇ ਵਿੱਚ ਕੁੱਤ ਕਰ ਰਿਹਾ ਜਾਂ ਇਹਨਾਂ ਕੈਪेबल ਹੈਗਾ ਜਾਂ ਬਾਹਰੋਂ ਟੈਕ ਹੈ ਨਹੀਂ ਦੇਖੋ ਉਸ ਕੈਪੇਬਿਲਟੀ ਤਾਂ ਗੱਲ ਇਹ ਹੈ ਕਿ ਸਾਨੂੰ ਸਿਰਫ ਇਨਫੋਰਮੇਸ਼ਨ ਸਹੀ ਮਿਲਣੀ ਚਾਹੀਦੀ ਹੈ ਬਾਕੀ ਤਾਂ ਸੀ ਤੁਹਾਨੂੰ ਪਤਾ ਹੀ ਹੈ ਕਿ ਇੱਕ ਮਿੰਟ ਲਾਵਾਂਗੇ ਜਦੋਂ ਸਾਨੂੰ ਥੋੜਾ ਜਿਹਾ ਮਤਲਬ ਪੁਆਇੰਟਡ ਇਨਫੋਰਮੇਸ਼ਨ ਔਨ ਦੀ ਮੇਨ ਗੱਲ ਹੈ ਸੋ ਦੈਟ ਇਜ਼ ਵਾਈ ਵੀ ਟੇਕ ਹੈਲਪ ਆਫ ਸਟੇਟ ਸਾਈਬਰ ਔਰ ਇਵਨ ਜਿਹੜਾ ਜਿਹੜਾ ਗਰੁੱਪ ਕਿਹਾ ਜੀ ਉਹ ਆਈ 4 ਸੀ ਗਰੁੱਪ ਹੈਗਾ ਜਿਹੜਾ ਕਿ ਐਮਐਚਏ ਦੇ ਅੰਡਰ ਬਣਿਆ ਹੋਇਆ ਉਹਦੇ ਚ ਸਾਰੀ ਐਕਸਚੇਂਜ ਆਫ ਇਨਫੋਰਮੇਸ਼ਨ ਹੁੰਦੀ ਓਨਲੀ ਔਨ ਸਾਈਬਰ ਕ੍ਰਾਈਮ ਉੱਤੇ ਬਾਕੀ ਸਟੇਟਸ ਵੀ ਬਹੁਤ ਵਰਕ ਕਰ ਰਹੀਆਂ ਦੈਟ ਇਜ਼ ਵਾਈ ਸਾਨੂੰ ਪਤਾ ਲੱਗਦਾ ਕਿ ਉੱਤੇ ਵੀ ਇਹ ਸੇਮ ਇਸ਼ੂ ਜਿਹੜਾ ਉਹਨਾਂ ਦੇ ਸਾਹਮਣੇ ਚੱਲ ਰਿਹਾ ਸਰੇ ਟਰੈਟ ਨੂੰ ਲੈ ਕੇ ਪਹਿਲਾਂ ਵੀ ਇੰਟੈਲੀਜੈਂਸ ਦੇ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਗਈ ਸੀ ਕਿਉਂਕਿ ਬੀਤੇ ਦਿਨਾਂ ਤੋਂ ਬਿਚ ਮੋਕ ਡਰਿਲ ਕੀਤੀ ਗਈ ਸੀ ਰਾਤ ਨੂੰ ਮੀਨ ਉਹ ਚੀਜ਼ ਹੋ ਰਹੀ ਹੈ ਜਿਉਂਦਾ ਐਨਐਸਜੀ ਦੀ ਕੈਨੂਅਲ ਫਿਊਚਰ ਹੁੰਦਾ ਨੈਸ਼ਨਲ ਸਿਕਿਉਰਿਟੀ ਗਾਰਡ ਦਾ ਇਹ ਉਹ ਜਿਹੜੀ ਕੋਈ ਇਵੈਂਚੁਐਲਟੀ ਨੂੰ ਜਾਂ ਕੋਈ ਇਹੋ ਜਿਹੀ ਜਿਹੜੀ ਇਨਫਿਲਟ੍ਰੇਸ਼ਨ ਹੈ ਜਾਂ ਐਂਟੀ ਨੈਸ਼ਨਲ ਚੀਜ਼ਾਂ ਨੂੰ ਰੋਕਣ ਵਾਸਤੇ ਉਹ ਕੀਤੀ ਗਈ